ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਸਾਡਾ ਇੱਕ ਛੋਟਾ ਜਿਹਾ ਟੂਰ ਸ਼ੁਰੂ ਹੈ ਕੱਲ੍ਹ ਤੋਂ, ਬਸ ਦੋ ਕੁ ਦਿਨਾਂ ਦਾ ਹੀ ਹੈ। ਤੇ ਉੱਥੇ ਰਸਤੇ 'ਚ ਸਮਾਨ ਮਿਲਣਾ ਮਹਿੰਗਾ, ਤੇ ਮੈਂ ਪਹਿਲਾਂ ਹੀ ਲਿਆਇਆ। ਇੱਕ ਚੀਜ਼ ਤਿਆਰ ਕਰਨ ਲੱਗਾ, ਤੁਹਾਨੂੰ ਵੀ ਦੱਸਦਾ, ਜੇ ਤੁਸੀਂ ਵੀ ਕਿਤੇ ਜਾਣਾ ਹੋਵੇ, ਇੱਕ ਨਾ ਚੀਜ਼ ਤਿਆਰ ਕਰ ਲਿਓ। ਤੇ ਆਹ ਦੇਖੋ, ਮੈਂ ਖਾਣੇ ਨੂੰ ਆਈਟਮਾਂ ਲਿਆਇਆ ਖਾਸੀਆਂ। ਇੱਕ ਤਾਂ ਆਹ ਲਿਆਇਆ ਆਪਣੇ, ਇੱਕ ਮੂੰਗਫਲੀਆਂ ਦੇ ਦਾਣੇ, ਪਕੌੜੀਆਂ, ਇੱਕ ਚਿਪਸ ਤੇ ਇੱਕ ਬ੍ਰੈਡ। ਬ੍ਰੈਡ ਦਾ ਤੁਹਾਨੂੰ ਦੱਸਦਾ ਮੈਂ, ਤੁਸੀਂ ਇਹਨਾਂ ਦੇ ਸੈਂਡਵਿਚ ਤਿਆਰ ਕਰਕੇ, ਘਰ ਤੇ ਤਿਆਰ ਕਰਕੇ ਲੈ ਕੇ ਜਾ ਸਕਦੇ ਆ। ਬਹੁਤ ਸੋਹਣੇ ਸੈਂਡਵਿਚ ਆ। ਤੇ ਹੁਣ ਇਹਦਾ ਮਸਾਲਾ ਤਿਆਰ ਕਰੀਏ। ਤੇ ਮੈਂ ਪੱਤਾ ਗੋਭੀ ਐਨ ਬਰੀਕ ਬਰੀਕ ਚੀਰ ਲਈ, ਨਾਲ ਆਪਾਂ ਨੇ ਪਿਆਜ਼ ਚੀਰ ਲੈਣੇ, ਜੋ ਵੀ ਹੈ, ਪਿਆਜ਼ ਚੀਰ ਲਓ, ਟਮਾਟਰ ਚੀਰ ਲਓ, ਜੇ ਖੀਰਾ ਹੈਗਾ ਉਹ ਚੀਰ ਲਓ। ਹੁਣ ਸਾਰੀ ਆਈਟਮਾਂ ਚੀਰ ਲਈਏ ਪਹਿਲਾਂ। ਚਲੋ ਜੀ, ਐਨ ਬਰੀਕ ਬਰੀਕ ਕਰ ਲੈਣਾ ਆਪਾਂ ਨੇ ਪੱਤਾ ਗੋਭੀ। ਤੇ ਉਹ ਤੋਂ ਬਾਅਦ ਚੀਰੂੰਗੇ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਵੀ ਪਾ ਲੈਣੀ, ਪਹਿਲਾਂ ਇਹਨੂੰ ਬਰੀਕ ਬਰੀਕ ਕਰ ਲਈਏ ਐਨ। ਕਰ ਦੋ ਬਸ। ਤੇ ਲੋ ਜੀ, ਸਾਰੀਆਂ ਆਈਟਮਾਂ ਕੱਟ ਕੇ ਰੱਖ ਲਈਆਂ, ਪਿਆਜ਼, ਸ਼ਿਮਲਾ ਮਿਰਚ ਤੇ ਆਪਣਾ ਪੱਤਾ ਗੋਭੀ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਰੱਖ ਦੇਣਾ ਤੇ ਸਵੇਰੇ ਇਹ 'ਚ ਕੈਚਅਪ ਤੇ ਉਹ ਪਾਉਂਗੇ ਆਪਾਂ, ਤੇ ਹੁਣ ਲੂਣ ਮਿਰਚ, ਤੇ ਹੁਣ ਰਲਾ ਕੇ ਰੱਖ ਦਈਏ ਇਹਨੂੰ। ਲੋ ਜੀ, ਆਪਾਂ ਨੇ ਸਾਰਾ ਮਿਕਸਰ ਤਿਆਰ ਕਰ ਲਿਆ। ਹੁਣ ਇਹ 'ਚ ਆਪਾਂ ਸਵੇਰੇ ਸਾਜਰੇ ਜਦ ਆਪਾਂ ਜਾਣਾ ਹੋਇਆ, ਆਪਾਂ ਨੇ ਲੂਣ ਮਿਰਚ ਸਾਰਾ ਕੁਛ ਪਾ ਕੇ, ਤੁਹਾਨੂੰ ਸਵੇਰੇ ਸਾਰਾ ਕੁਝ ਦੱਸੂੰਗਾ, ਤੇ ਮਾਇਓਨੀਜ਼ ਪਾ ਕੇ।
ਸਾਜਰੇ ਦੁਕਾਨ ਨਹੀਂ ਨਾ ਖੁੱਲੀ ਹੋਊਗੀ ਕੋਈ।
ਹਾਂਜੀ, ਹਾਂਜੀ। ਤੇ ਲੋ ਜੀ, ਰੈਡੀ। ਆਪਾਂ ਹੁਣ ਸਾਰਾ ਸਮਾਨ ਚੱਕ ਲਿਆ ਸੀ, ਗੱਡੀ 'ਚ ਤਿਆਰ ਕਰ ਲੈਣਾ। ਗੱਡੀ 'ਚ ਬਹਿ ਕੇ ਵੀ ਤਿਆਰ ਕਰ ਸਕਦੇ ਆ। ਤੇ ਰੱਖੀਏ ਸਮਾਨ ਗੱਡੀ 'ਚ। ਤੇ ਥੋੜਾ ਜਿਹਾ ਲੇਟ ਚੱਲਦੇ ਆਪਾਂ ਵੀ ਤਿਆਰ ਹੋ ਗਏ। ਕੋਟ ਆਪਣੇ ਵਿੱਚੇ ਟੰਗ ਲੈਣਾ, ਰੱਖੀਏ ਸਮਾਨ ਸਾਰਾ ਵਿੱਚ। ਤੇ ਲੋ ਜੀ, ਹੁਣ ਲੋਡ ਕਰੀਏ ਸਮਾਨ ਟੇਚੀਆਂ। ਆਹ ਰੋਡ ਤੇ ਸੌਖੀ ਹੋ ਜਾਣਾ। ਤੇ ਗੱਡੀ ਨੇ ਵੀ ਸੈਲਫ ਮਾਰਦਾ ਮੰਮੀ, ਗੱਡੀ ਨੂੰ। ਚਲੋ ਫੜ। ਕੱਢ ਦਵਾਂ ਸਿੱਖ ਆਹੀ ਪੰਗਾ ਜੀ, ਸਪੀਕਰ ਲਵਾ ਕੇ ਸਮਾਨ ਰੱਖਣਾ, ਸਮਾਨ ਰੱਖਣਾ ਔਖਾ ਹੋ ਜਾਂਦਾ। ਬਸ ਸਿਰਫ ਦੋ ਤਾਰਾਂ ਕੱਢਣੀਆਂ, ਲੋ ਜੀ। ਡਿਸਚਾਰਜ। ਆਹ ਡਿੱਗੀ ਛੋਟੀ ਹੈ ਇਹਦੀ। ਆ ਗਿਆ। ਹੋਰ ਤਾਂ ਨਹੀਂ ਮੰਮੀ ਕੁਛ?
ਨਾ ਬਸ।
ਲੱਗ ਗਿਆ ਬਈ ਚੱਲ। ਤੇ ਲੋ ਜੀ, ਇਹਨੂੰ ਵੀ ਟਿਕਾਣੇ ਰੱਖ ਦਈਏ, ਫਿਰ ਮਾਰੀਏ ਅੱਗੇ ਗੱਡੀ 'ਚ ਸੈਲਫ। ਲੈ ਕੇ ਰੱਬ ਦਾ ਨਾਮ ਮਾਰੀਏ ਵੀ ਸੈਲਫ।
ਵਾਹਿਗੁਰੂ। ਬਾਲੀਆਂ ਲਾਈਟਾਂ, ਦਿਨ ਚੜ੍ਹਾ ਦਈਏ ਦਿਨ। ਤੇ ਲੋ ਜੀ, ਗੱਡੀ ਕੱਢ ਲਈ ਹੈ ਬਾਹਰ। ਸਤਨਾਮ।
ਚੱਲ।
50 ਹੋ ਗਏ, 10 ਮਿੰਟ ਪਏ ਆ। ਉਰੇ ਕੋਈ ਪਾਰਕਿੰਗ ਪੂਰਕਿੰਗ ਦਾ ਪ੍ਰਬੰਧ ਨਹੀਂ ਹੈਗਾ, ਗੱਡੀ ਐਂ ਖੜਾ ਕੇ ਜਾਣਾ ਪੈਣਾ।
ਹਲੇ ਰੇਲਵੇ ਸਟੇਸ਼ਨ ਬਣ ਰਿਹਾ ਪੂਰਾ ਪੂਰਾ, ਰਸਤਾ ਵੀ ਸਮਝ ਨਹੀਂ ਲੱਗ ਰਿਹਾ, ਪੁੱਛ ਪੁੱਛ ਕੇ ਪਹੁੰਚ ਰਹੇ। ਦੇਖ ਲਓ, ਜੇ ਪੂਰੇ ਪੂਰੇ ਟਾਈਮ ਪਰ ਆਉਂਦੇ ਫੇਰ ਟ੍ਰੇਨ ਲੰਘ ਗਈ ਤੀ। ਹੁਣ ਗੱਡੀ ਵੀ ਅਸੀਂ ਪਿੱਛੇ ਹੀ ਖੜਾ ਕੇ ਆਏ ਪੂਰੇ, ਕੋਈ ਪਾਰਕਿੰਗ ਪੂਰਕਿੰਗ ਨਹੀਂ ਹੈ। ਤੇ ਲੋ ਜੀ, ਸਟੇਸ਼ਨ 'ਤੇ ਪਹੁੰਚ ਗਏ ਤੇ ਹੁਣ ਸੀਟ ਨੰਬਰ ਦੇਖੀਏ ਕਿਹੜੇ ਪਾਸੇ ਆ। ਅਸੀਂ ਜਾ ਰਹੇ ਕਾਲਕਾ ਟੂ ਸ਼ਿਮਲਾ ਬਾਈ ਟ੍ਰੇਨ। ਇੱਦਾਂ ਟ੍ਰੇਨ ਜਾਣੀ ਸਾਡੀ, ਜਿਹੜਾ ਉਹ ਬਣੀ ਵੀ ਸਾਹਮਣੇ ਇਹ।
अपने निर्धारित समय 7 बजे प्लेटफॉर्म नंबर 6 से रवाना होगी। धन्यवाद।
ਤੇ ਲੋ ਜੀ, ਟ੍ਰੇਨ ਚੱਲ ਪਈ ਆਪਣੀ। ਸਪੀਡ ਫੜ ਲਈ, ਫੜ ਲਈ, ਫੜ ਲਈ। ਸਾਡੀ ਆਹ ਸੀਟਾਂ ਪਿੱਛੇ ਆ। ਤੇ ਲੋ ਜੀ, ਟ੍ਰੇਨ ਚੱਲ ਪਈ, ਖਾਣਾ ਆ ਰਿਹਾ ਵਿੱਚ ਸਾਡਾ। ਠੀਕ ਆ ਮੈਂ ਘਬਰਾਹਟ ਤਾਂ ਨਹੀਂ? ਜੇ ਘਬਰਾਹਟ ਵੀ ਦੱਸ ਦਿਓ। ਹੁਣ ਤਾਂ ਠੀਕ ਹੈ, ਖੁੱਲੀ ਡੁੱਲੀ ਹੈ, ਪੈਰ ਵੀ ਐਨ ਰੱਖ ਸਕਦੇ ਆ। ਹਾਂ, ਉੱਪਰ ਵੀ ਯਾਰ ਸਨਰੂਫ ਲਾਇਆ ਹੋਇਆ ਨਾ। ਉਹ ਬੱਲੇ, ਖੋਲਾਂ ਤੁਹਾਡੇ ਵਾਲਾ?
ਨਾ ਖੋਲੀ ਨਾ, ਹਵਾ ਆਊਗੀ।
ਹਵਾ ਵਾਲਾ ਥੋੜੀ ਇਹ।
ਨਹੀਂ, ਸ਼ੀਸ਼ਾ ਖੋਲ।
ਆਹ ਸਟੇਸ਼ਨ ਆ, ਉਰੇ ਸਰਵਿਸ ਸਰਵਿਸ ਹੁੰਦੀ ਹੋਣੀ ਇੰਜਨਾਂ ਦੀ ਉਰੇ। ਚੰਗਾ ਬਈ।
ਹੈਂ?
ਹਾਂ, ਚਾਬੀ ਫੜ ਲਿਓ।
ਕੋਈ
ਨਹੀਂ, ਛੱਡਣ ਕੇ ਆਪਦਾ ਕੋਈ ਰਿਸ਼ਤੇਦਾਰ ਆਇਆ ਹੋਵੇ ਤੇ ਕੋਈ ਰਿਸ਼ਤੇਦਾਰ ਖੜਾਈ ਹੋਵੇ ਟ੍ਰੇਨ।
ਲੋ ਬਈ, ਸਾਡੀ ਟ੍ਰੇਨ ਚੱਲ ਪਈ। ਚਲੋ ਜੀ, ਜਿਹੜਾ ਆਪਾਂ ਨੇ ਘਰ ਰਾਤ ਤਿਆਰ ਕਰਿਆ ਤਾਂ ਹੁਣ ਉਹ ਸੈਂਡਵਿਚ ਬਣਾਉਂਗੇ।
ਮੈਂ ਤਾਂ ਚਾਹ ਵੀ ਲੈ ਕੇ ਆਈ ਸੀ, ਤੁਸੀਂ ਗੱਡੀ 'ਚ ਰੱਖਤੀ।
ਚੱਲ ਕੋਈ ਨੀ। ਢਿੱਲਾ ਜਿਹਾ ਹੀ ਹੋ ਗਿਆ। ਵਿੱਚ ਵੀ ਆਪਾਂ ਨੂੰ ਖਾਣੇ ਨੂੰ ਮਿਲਣਾ ਸਮਾਨ ਉਹਦੇ।
ਇਹਦੇ ਵਿੱਚ?
ਹਾਂ, ਹਾਂ।
ਅੱਛਾ ਜੀ।
ਦੇ ਦਿਓ। ਮੈਨੂੰ ਵੀ ਤਿਆਰ ਕਰਿਓ ਇੱਕ, ਮੈਨੂੰ ਵੀ ਬਣਾ ਦਿਓ ਇੱਕ।
ਹਾਂ, ਹਾਂ, ਬਣਾਓ।
ਵਧੀਆ ਰਿਹਾ, ਸਮਾਨ ਤਿਆਰ ਕਰ ਲਿਆ ਘਰ।
ਹੋਰ।
ਠੀਕ
ਚੱਲ ਹੁਣ ਆਏ ਨੀਚੋਂ ਹੋ ਜੂਗੀ ਜੇ ਖਾ ਲੂਗੀ। ਮੇਰੇ ਕੋਲ।
ਇੱਧਰ ਦਾ ਵਿਊ ਚੈੱਕ ਕਰੋ ਬਾਈ, ਤੇ ਵਿੱਚ ਨੂੰ ਪਹਾੜ ਆ ਜਾਂਦੇ ਆ। ਉਹ ਦੇਖੋ ਜੀ, ਉਹ ਦੇਖੋ ਬਾਈ। ਆਹ ਦੇਖੋ। ਲੋ ਬਾਈ, ਸਾਡੀ ਤੀਜੀ ਚੌਥੀ ਸੁਰੰਗ ਆ ਇਹ ਆਈ ਆ, ਖਾਸੀ ਲੰਬੀ ਨੇ, ਪਹਿਲਾਂ ਛੋਟੀ ਛੋਟੀ ਜਿਹੀ ਆਈਆਂ ਸੀ। ਹਨੇਰਾ ਹੋ ਗਿਆ ਨਾ ਅੰਦਰ। ਬਾਹਰ ਨਿਕਲ ਕੇ ਦੇਖੀਏ। ਆਹ ਬਾਈ ਵਿਊ, ਵਿਊ। ਉਹ ਪਿੱਛੇ ਸੁਰੰਗ ਲੰਘ ਗਈ, ਹੋਰ ਪੰਜਵੀਂ ਸੁਰੰਗ ਆ। ਲੋ ਬਈ, ਸ਼ਾਨਦਾਰ ਵਿਊ, ਬੱਲੇ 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 ਬੱਲੇ। ਸਟੇਸ਼ਨ ਲੰਘ ਗਿਆ ਬਈ, ਛੋਟਾ ਜਿਹਾ। ਗੁਮਨਾ। ਵਾਹ ਬਈ ਵਾਹ, ਬੜਾ ਸੋਹਣਾ ਵਿਊ। ਤੇ ਲੋ ਬਈ, ਸੱਤਵੀਂ ਸੁਰੰਗ ਆ ਗਈ। ਆਹ ਲਿਖਿਆ। ਲੰਘ ਗਈ ਬਈ।
ਹੱਥ ਅੰਦਰ ਕਰ ਲੈ, ਝਾੜੀ ਆ ਗਈ, ਝਾੜੀ ਆ ਗਈ, ਹੱਥ ਅੰਦਰ ਕਰ ਲੈ।
ਮੈਂ ਤੈਨੂੰ ਕਹਿੰਦਾ ਅੰਦਰ ਕਰ ਲੈ, ਤੂੰ ਪਿੱਛੇ ਦੇਖ।
ਹੱਥ ਬਹੁਤ ਘੁੱਟ ਕੇ ਫੜੀ।
ਹਾਂਜੀ।
ਕੁਛ ਨਹੀਂ, ਮੇਰੇ ਹੱਥ ਬਹੁਤ ਘੁੱਟ ਕੇ ਫੜੀ।
ਓਕੇ।